ਬਾਹਰ ਪਿੱਤਲ ਲੱਗਿਆ ਹੋਇਆ, ਟਾਹਲੀ 'ਚ ਬਣਾ ਹੋਇਆ, ਅੰਦਰ ਕੀ ਆਈਟਮ ਆ ਬਾਈ ਇਹਦੇ?
ਅੰਦਰ ਬਈ ਸਾਰਾ ਕੱਚ ਦਾ ਸਮਾਨ ਹੀ ਆ।
ਕੱਚ ਦਾ ਸਮਾਨ ਆ ਬਾਈ, ਸੇਫ ਆ ਪੂਰਾ?
ਕੱਚ ਦਾ ਪੂਰਾ ਸੇਫ ਆ ਬਾਈ ਯਾਰ।
ਹਾਂ, ਕੀ ਬਾਤ ਹੈ ਬਾਈ,
ਟਾਹਲੀ ਲੱਗੀ ਹੋਵੇ ਤੇ ਪਿੱਤਲ ਲੱਗਿਆ ਹੋਵੇ ਉੱਤੇ ਬਾਈ, ਤੇ ਸੇਫ ਕਿਉਂ ਨਾ ਹੋਊਗਾ ਬਾਈ ਯਾਰ।
ਕੀ ਬਾਤ ਹੈ। ਸ਼ੌਂਕੀ ਵਾਲੇ ਬੰਦੇ ਦਾ ਕੰਮ ਹੀ ਹੈ ਨਾ ਬਾਈ।
ਹਾਂਜੀ ਹਾਂਜੀ।
ਇੱਧਰਲੇ ਪਾਸੇ ਦੇਖ ਲਓ ਗਲਾਸ ਗਲੂਸ ਰੱਖਣੇ ਕਿਸੇ।
ਆਹ ਗਲਾਸ ਸਟੈਂਡ ਆ ਬਾਈ ਸਾਰਾ, ਪੂਰਾ ਵਧੀਆ ਚੀਜ਼ ਆ।
ਹਾਂ, ਇੱਧਰਲੇ ਪਾਸੇ,
ਥੱਲੇ ਤੋਂ ਦਰਾਜ ਆ ਕੇ ਬਾਈ, ਸਾਰਾ ਟੋਟਲ ਟਾਹਲੀ 'ਚ ਬਣਿਆ ਬਾਈ ਇਹ।
ਇੱਧਰਲੇ ਪਾਸੇ ਵੀ ਬੋਤਲਾਂ ਤੇ ਆਹ ਦਰਾਜ ਦੇ ਰੱਖਿਆ ਬਾਈ।
ਹਾਂ, ਇੱਧਰਲੇ ਪਾਸੇ ਬੋਤਲਾਂ ਬਾਈ। ਦਰਾਜ ਬਈ ਵਿੱਚ ਸਮਾਨ ਸਮੂਨ ਰੱਖਣ ਨੂੰ ਜੇ ਮਰਜ਼ੀ ਰੱਖ ਲਓ ਬਾਈ।
ਅੱਛਾ, ਦਰਾਜ ਨੂੰ ਸਮਾਨ ਰੱਖਣ ਨੂੰ ਕੋਈ ਹੈ ਭਾਜੀ ਬਾਈ?
ਹਾਂਜੀ, ਜਿਹੜਾ ਕੋ ਮਰਜ਼ੀ ਰੱਖ ਲਓ ਬਾਈ।
ਅੱਛਾ, ਜਿਹੜਾ ਕੁਛ ਮਰਜ਼ੀ ਰੱਖ ਲਓ।
ਹੂੰ।
ਇੱਕ ਫੀਚਰ ਬਾਈ ਨੇ ਹੋਰ ਦੇਦਾ, ਇੱਕ ਫੀਚਰ ਤੁਹਾਨੂੰ ਹੋਰ ਦਿਖਾਉਂਦੇ ਆ ਬਾਈ ਜੀ, ਜਿਵੇਂ ਆਹ ਵਾਲਾ ਫੀਚਰ ਆ ਗਿਆ।
ਨਹੀਂ ਨਹੀਂ ਬਾਈ, ਇਹਨੂੰ ਐ ਖੋਲ ਕੇ ਜਿਵੇਂ ਮਰਜ਼ੀ ਵਰਤੋਂ ਲੈ ਬਾਈ, ਇਹ ਟੇਬਲ ਹੀ ਵੱਡਾ ਹੋ ਜਾਂਦਾ ਬਾਈ।
ਚੱਕ, ਪ੍ਰੈਸ ਟੇਬਲ ਦੇ ਕੰਮ ਆ ਗਿਆ ਜੀ।
ਪ੍ਰੈਸ ਦੇ ਕੰਮ ਲੈ ਲਓ, ਬ- ਹੋਰ ਕਾਹੇ ਦੇ ਜਿਹਦੇ ਮਰਜ਼ੀ ਕੰਮ ਲੈ ਲਓ ਬਾਈ। ਜੇ ਲੌਬੀ ਦੀ ਸ਼ਾਨ ਆ ਬਾਈ ਇਹ ਚੀਜ਼ ਲੌਬੀ 'ਚ ਪਿਆ ਗਾ, ਐਵੇਂ ਗੱਲ ਵੀ ਆਪਾਂ ਕੱਲ ਪ੍ਰੈਸ ਤਾਂ ਕਰ ਹੀ ਸਕਦੇ ਆ ਤੇ ਐ ਨਹੀਂ ਗੱਲ ਕੋਈ।
ਨਹੀਂ, ਕੰਮ ਤਾਂ ਇਹ, ਹਾਂ ਹਾਂ, ਉਹ ਤਾਂ ਚਲੋ ਆਪਦੀ ਇੱਛਾ ਬੰਦੇ ਕਿਵੇਂ ਵਰਤਣਾ।
ਆਪਦੀ ਇੱਛਾ ਹੈ ਜਿਵੇਂ ਮਰਜ਼ੀ ਵਰਤੋ ਬਾਈ।
ਡਿਜ਼ਾਈਨ ਬਾਈ ਜੀ ਕਾ ਆ ਗਿਆ?
ਡਿਜ਼ਾਈਨ ਹਾਂ ਬਾਈ, ਇਹ ਬਰਾਸ ਤੋਂ ਬਿਨਾਂ ਆ ਗਿਆ ਬਾਈ ਇਹ। ਇਹ ਵੀ ਇੱਕ ਵਧੀਆ ਟਾਹਲੀ 'ਚ ਬਣਿਆ ਹੋਇਆ, ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਆ।
ਅੱਛਾ, ਠੀਕ ਹੈ। ਹੂੰ, ਅੱਛਾ, ਲੋਕ ਵੀ ਲੱਗਦਾ ਲੋਕ
ਲੌਕ ਵੀ ਲੱਗਦਾ ਬਾਈ, ਐਂ ਤਾਂ ਫਿਰ ਹਰੇਕ ਹੀ ਕੱਢ ਲੇ ਹੈ ਜੀ।
ਕਈ ਵਾਰ ਆਪਦਾ ਕੀਮਤੀ ਸਮਾਨ ਰੱਖਿਆ ਹੁੰਦਾ ਹਨਾ ਬਾਈ ਨੇ।
ਹਾਂਜੀ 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 ਬਾਈ।
ਤੇ ਡਿਜ਼ਾਈਨ ਜੇ ਅੰਦਰੋਂ ਬਾਈ ਕਿਸੇ ਨੇ ਡਿਜ਼ਾਈਨ ਡਿਜ਼ੂਨ ਚੇਂਜ ਕਰਾਉਣਾ?
ਜੇ ਕੋਈ ਚੇਂਜ ਕਰਾਉਣਾ ਬਾਈ, ਜਿਵੇਂ ਕਸਟਮਰ ਕਹਿਣਗੇ ਉਵੇਂ ਕਾ ਹੋ ਜਾਊਗਾ ਬਾਈ।
ਅੱਛਾ, ਠੀਕ ਹੈ ਬਾਈ। ਤੇ ਕੁਆਲਿਟੀ ਸਾਰੀ ਉਹੀ ਰਹਿਣ ਵਾਲੀ ਹੈ ਜੀ।
ਕੁਆਲਿਟੀ ਨੰਬਰ ਇੱਕ ਆ ਬਾਈ। ਆ ਵੀ ਡਿਜ਼ਾਈਨ ਬਹੁਤ ਸੋਹਣਾ ਬਾਈ, ਇਹ ਚਾਦੇ ਮਾਰਬਲ ਲੁੱਕ ਦਿੱਤੀ ਹੋਈ ਵਿੱਚ ਬਾਈ ਇਹਦੇ, ਪੂਰੀ ਵਧੀਆ ਚੀਜ਼ ਆ ਬਾਈ ਆਵੇ।
ਅੱਛਾ, ਤੇ ਟਾਹਲੀ ਦੇ ਵਿੱਚ ਬਣਾ ਹੋਇਆ ਸੇਮ ਵਰਕ ਆ ਹਰਾ ਬਾਈ ਜੀ, ਆਪ ਤਿਆਰ ਕਰਦੇ।
ਸੇਮ ਆਪ ਆਪ ਬਾਈ,
ਕਸਟਮਾਈਜ਼ ਕਿਵੇਂ ਮਰਜ਼ੀ ਕਰਵਾ ਸਕਦੇ ਹੋ।
ਕਸਟਮਾਈਜ਼ ਜਿਵੇਂ ਮਰਜ਼ੀ ਕਰਾਓ।
ਤੇ ਬਾਈ ਜੀ ਘਰੇ ਬੈਠੇ ਆਰਡਰ ਕਰਨਾ ਹੋਵੇ ਜੀ ਕਿਸੇ ਨੇ?
ਘਰੇ ਬੈਠੇ ਆਰਡਰ ਬਾਈ, ਆਪਣਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਫੋਨ ਕਰਿਓ ਬਾਈ, ਆਨਲਾਈਨ ਐਡਰੈਸ ਭੇਜੋ, ਸਮਾਨ ਆਪਣੇ ਘਰੇ ਬਾਈ।
ਹੂੰ, ਠੀਕ ਹੈ, ਠੀਕ ਹੈ। ਚੱਕ ਬਾਈ, ਤੇ ਵਿਜ਼ਿਟ ਕਰਨਾ ਹੋਵੇ ਕਿਸੇ ਵੀਰ ਨੇ?
ਵਿਜ਼ਿਟ ਕਰਨਾ ਹੋਵੇ ਤਾਂ ਬਾਈ ਤਾਰਾ ਫਰਨੀਚਰ ਹਾਊਸ, ਮਾਲ ਰੋਡ, ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ ਬਾਈ।
ਬਸ ਠੀਕ ਹੈ, ਕਰ ਦਿਓ ਆਪਣੇ ਯਾਰ ਮਿੱਤਰ ਨੂੰ ਇਹ ਵੀਡੀਓ ਸ਼ੇਅਰ ਜਿਹਨੂੰ ਲੱਗਦਾ ਕਿ ਇਹ ਚੀਜ਼ ਦੀ ਲੋੜ।